ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਗੱਲਬਾਤ ਕਰਨ ਜਾ ਰਹੇ ਹਾਂ ਕੁਝ ਮੁੱਦਿਆਂ ਨੂੰ ਲੈ ਕੇ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਮੁੱਦਿਆਂ ਉੱਤੇ ਵੀ ਗੱਲਬਾਤ ਕੀਤੀ ਜਾਵੇਗੀ। ਤੇ ਜੋ ਇੱਥੇ ਕੈਨੇਡਾ ਪਹੁੰਚੇ ਹੋਏ ਨੇ, ਉਹ ਵੀ ਪੰਜਾਬ ਦੇ ਨਾਲ ਹੀ ਜੋ ਪੋਲਿਟਿਕਸ ਹੈ ਉੱਥੋਂ ਦੀ, ਉਹਦੇ ਨਾਲ ਹੀ ਸੰਬੰਧਿਤ ਨੇ। ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੇ ਤਮਾਮ ਮੁੱਦਿਆਂ ਦੇ ਉੱਤੇ ਚਾਨਣਾ ਪਾਵਾਂਗੇ। ਅੱਜ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਮਲਕੀਤ ਸਿੰਘ ਦਾਖਾ ਜੀ, ਜੋ ਕਿ ਉੱਥੋਂ ਦੇ ਸਾਬਕਾ ਕੈਬਨਿਟ ਮਿਨਿਸਟਰ ਰਹਿ ਚੁੱਕੇ ਨੇ, ਫਾਰਮਰ ਐਮਐਲਏ, ਫਾਰਮਰ ਚੇਅਰਮੈਨ ਰਹਿ ਚੁੱਕੇ ਨੇ ਤੇ congress ਪਾਰਟੀ ਦੇ ਨਾਲ ਸੰਬੰਧ ਰੱਖਦੇ ਸਨ। ਤੇ ਨਾਲ ਹੀ ਉਹਨਾਂ ਦੇ ਕ੍ਰਿਸ਼ਨ ਕੁਮਾਰ ਬਾਵਾ, ਜਿਨ੍ਹਾਂ ਨੂੰ ਕੇ ਕੇ ਬਾਵਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਉਹ ਵੀ ਸਾਡੇ ਨਾਲ ਮੌਜੂਦ ਨੇ, ਜੋ ਕਿ ਪ੍ਰਧਾਨ ਨੇ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਫਾਊਂਡੇਸ਼ਨ ਦੇ। ਇਹ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਤੇ ਇਹਨਾਂ ਦੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਤੇ ਕੇ ਕੇ ਬਾਵਾ ਜੀ, ਤੁਹਾਡੇ ਤੋਂ ਸ਼ੁਰੂਆਤ ਕਰਨਾ ਚਾਹਾਂਗੇ ਪ੍ਰੋਗਰਾਮ ਦੀ। ਤੁਸੀਂ ਜਿਵੇਂ ਕਿ ਕੈਨੇਡਾ ਬਰੈਂਪਟਨ ਦੇ ਵਿੱਚ ਪਹੁੰਚੇ ਹੋਏ ਹੋ, ਤਾਂ ਇੱਥੇ ਆਉਣ ਦਾ ਤੁਹਾਡਾ ਮਕਸਦ ਕੀ ਹੈ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਪਹੁੰਚ ਕੇ?
ਅਸੀਂ ਇੱਥੇ ਤਕਰੀਬਨ ਮੈਂ 2005 ਤੋਂ ਆ ਰਿਹਾ ਜੀ।
ਜੀ।
ਮੈਂ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਅਸੀਂ ਦਿਹਾੜੇ ਮਨਾਉਂਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ।
ਜੀ।
ਮੇਰਾ ਪਿੰਡ ਰਕਬਾ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ ਭਵਨ ਬਣਿਆ।
ਜੀ। ਜੀ।
ਇੱਕ ਉੱਥੇ ਮਿਊਜ਼ੀਅਮ ਬਣਿਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਨੇ, ਉਹਨਾਂ ਦੇ ਆਧਾਰਿਤ ਹੈ।
ਹੂੰ
ਗੁਰੂ ਗ੍ਰੰਥ ਸਾਹਿਬ ਦੇ ਜੋ ਬਾਣੀਕਾਰ ਨੇ, 6 ਗੁਰੂ, 15 ਭਗਤ, 11 ਭੱਟ, 4 ਗੁਰਸਿੱਖਾਂ ਦੀ ਬਾਣੀ ਹੈ।
ਹੂੰ ਜੀ।
ਅਸੀਂ ਉਹਨਾਂ ਦੇ ਆਧਾਰ ਤੇ ਇੱਕ ਬੁੱਕ ਇਲਾਹੀ ਗਿਆਨ ਦਾ ਸਾਗਰ ਆਦਿ ਗੁਰੂ ਗ੍ਰੰਥ ਸਾਹਿਬ, ਇਹ ਪੁਸਤਕ ਹਿੰਦੀ, ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਤਿਆਰ ਕੀਤੀ। ਲਾਸਟ ਈਅਰ ਅਮਰੀਕਾ ਦੇ 11 ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਉਹ ਬੁੱਕ ਰਿਲੀਜ਼ ਕਰਕੇ ਆਇਆ।
ਜੀ।
ਇਸ ਵਾਰ ਇਹ ਬੁੱਕ ਅਸੀਂ ਪੰਜਾਬੀ ਦੇ ਵਿੱਚ ਇਹ ਤਿਆਰ ਕੀਤੀ ਹੈ ਤੇ ਇਹ ਪੰਜਾਬੀ ਦੇ ਵਿੱਚ ਇੱਥੇ ਰਿਲੀਜ਼ ਕਰ ਰਹੇ ਹਾਂ ਇਹ ਬੁੱਕ, ਅਤੇ ਨਾਲ ਦੂਸਰੀ ਬੁੱਕ ਵੀ ਜਿਹੜੀ ਤਿੰਨ ਭਾਸ਼ਾ ਦੇ ਵਿੱਚ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਜਿਹੜੇ ਇੱਥੋਂ ਦੀਆਂ ਉੱਚ ਪਦਵੀਆਂ ਤੇ ਲੋਕ ਬੈਠੇ ਨੇ, ਤਾਂ ਕਿ ਉਹ ਇੰਗਲਿਸ਼ ਨੂੰ ਸਮਝ ਕੇ ਸਿੱਖ ਇਤਿਹਾਸ ਬਾਰੇ ਉਹਨਾਂ ਨੂੰ ਗਿਆਨ ਹੋਵੇ।
ਹੂੰ ਓਕੇ। ਹੂੰ ਜੀ। ਹੂੰ ਬਿਲਕੁਲ ਜੀ। ਹੂੰ ਹੂੰ
ਉਹ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਉਹ ਬੁੱਕ ਦੇ ਰਹੇ ਹਾਂ।
ਹੂੰ ਹੂੰ
ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਜਨਮ 16 ਅਕਤੂਬਰ 1670 ਪੁੰਛ ਰਜੌਰੀ, ਜੰਮੂ ਕਸ਼ਮੀਰ ਹੋਇਆ, ਅਤੇ ਉਹਨਾਂ ਦੇ ਜੀਵਨ ਦੇ ਵਿੱਚ ਇੱਕ ਵੱਡਾ ਪਰਿਵਰਤਨ 3 ਸਤੰਬਰ 1708 ਨੂੰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜਦੋਂ ਗੋਦਾਵਰੀ ਨਦੀ ਦੇ ਕੰਢੇ ਹਜ਼ੂਰ ਸਾਹਿਬ ਮਿਲਾਪ ਹੁੰਦਾ ਹੈ, ਉਸ ਸਮੇਂ ਹੁੰਦਾ।
ਹੂੰ ਜੀ। ਹੂੰ ਜੀ।
ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜਦ ਉਹਨਾਂ ਨੂੰ ਪੰਜਾਬ ਦੀ ਵਿਥਿਆ ਦੱਸਦੇ ਨੇ ਤੇ ਕਿ ਕਿਸ ਤਰ੍ਹਾਂ ਪੰਜਾਬ ਲਹੂ ਲੁਹਾਨ ਹੋਇਆ, ਕਿ ਉਹ ਉੱਥੋਂ ਉਹਨਾਂ ਨੂੰ ਪੰਜ ਸੱਤ ਸਿੰਘ ਦਿੰਦੇ ਨੇ, 20 ਹੋਰ ਸਾਥੀ ਦਿੰਦੇ ਨੇ, ਨਗਾਰਾ ਦਿੰਦੇ ਨੇ, ਨਿਸ਼ਾਨ ਸਾਹਿਬ ਦਿੰਦੇ ਨੇ ਤੇ ਉਹਨਾਂ ਨੂੰ ਪੰਜਾਬ ਵੱਲ ਤੋਰਦੇ ਨੇ।
ਜੀ। ਜੀ।
ਤੇ ਬਾਬਾ ਬੰਦਾ ਸਿੰਘ ਬਹਾਦਰ ਇੱਕ ਸ੍ਰੀ ਖੰਡਾ ਡੇਰਾ ਸੋਨੀਪਤ ਕੋਲ, ਉੱਥੇ ਆ ਕੇ 9 ਮਹੀਨੇ ਠਹਿਰ ਕੇ ਆਪਣੀ ਫੌਜ ਤਿਆਰ ਕਰਦੇ ਨੇ। ਫਿਰ ਸੋਨੀਪਤ, ਸਮਾਣਾ, ਸਢੌਰਾ ਜੋ ਲੜਾਈਆਂ ਲੜਦੇ ਹੋਏ, ਜਿੱਤਾਂ ਪ੍ਰਾਪਤ ਕਰਦੇ ਹੋਏ, ਉਹ ਹਜੂਰ ਆਪਣੇ ਚੱਪੜ ਚਿੜੀ ਦਾ ਮੈਦਾਨ ਜਿਹੜਾ ਕਿ ਖਰੜ ਦੇ ਕੋਲੇ ਹੈ, ਚੰਡੀਗੜ੍ਹ ਕੋਲੇ, ਉਸ ਮੈਦਾਨ ਦੇ ਵਿੱਚ ਵਜ਼ੀਰ ਖਾਨ ਦਾ ਖਾਤਮਾ ਕਰਕੇ 12 ਮਈ 1710 ਨੂੰ ਜਿੱਤ ਪ੍ਰਾਪਤ ਕਰਦੇ ਨੇ।
ਜੀ।
14 ਮਈ ਨੂੰ ਸਰਹੰਦ ਤੇ ਫਤਿਹ ਦਾ ਝੰਡਾ ਲਹਿਰਾਉਂਦੇ ਨੇ ਤੇ ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਬਣਾਉਂਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀ ਮੈਂ ਸਮਝਦਾ ਜੋ ਦੇਣ ਹੈ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਉਣ ਵਾਲੇ, ਕਿ ਲੈਂਡ ਟੂ ਟਿਲਰ, ਹਲ ਵਾਹਕ ਹੀ ਜ਼ਮੀਨ ਦਾ ਮਾਲਕ ਹੋਵੇ, ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਕ ਸਮਾਜਿਕ ਵੱਡਾ ਪਰਿਵਰਤਨ ਲੈ ਕੇ ਆਂਦਾ।
ਜੀ। ਬਿਲਕੁਲ।
ਤੇ ਦੱਸਦੇ ਨੇ ਕਿ ਜਦ ਮੁਜ਼ਾਰਾ ਬਾਬਾ ਜੀ ਵੱਲ ਜਾਂਦਾ ਸੀ ਤਾਂ ਬਿਨਾਂ ਜ਼ਮੀਨ ਤੋਂ, ਜਦ ਉਹਦੇ ਗਲ 'ਚ ਸਰੋਪਾ ਪਾ ਦਿੰਦੇ, ਜਿਹੜੀ ਜ਼ਮੀਨ ਵਾਹੁੰਦਾ ਉਸੇ ਦਾ ਮਾਲਕ।
ਜੀ।
ਬਾਬਾ ਬੰਦਾ ਬਹਾਦਰ ਪਾਕਿਸਤਾਨ ਨਹੀਂ ਗਏ, ਉੱਥੇ ਅੱਜ ਵੀ ਇੱਕ ਬੰਦਾ 1000 ਏਕੜ ਦਾ, 2000 ਏਕੜ ਦੇ ਮਾਲਕ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬੜੀ ਵੱਡੀ ਦੇਣ ਹੈ ਜੋ ਉਹਨਾਂ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਮੈਂ ਸਮਝਦਾ ਉਸ ਮਹਾਨ ਯੋਧੇ ਜਰਨੈਲ ਦੇ ਦਿਹਾੜੇ ਮਨਾਉਣਾ, ਤੇ ਮੈਨੂੰ ਬੜਾ ਚੰਗਾ ਲੱਗਦਾ ਕਿ ਮੈਨੂੰ ਯਾਦ ਹੈ ਗੁਰੂ ਨਾਨਕ ਸਿੱਖ ਟੈਂਪਲ ਸਰੀ ਦੇ ਵਿੱਚ ਅਸੀਂ 2005 ਦੇ ਵਿੱਚ ਪਹਿਲਾ ਦਿਹਾੜਾ ਮਨਾਇਆ ਤੇ ਉਸ ਤੋਂ ਬਾਅਦ ਟੋਰਾਂਟੋ ਇੱਥੇ ਅਸ਼ੋਕ ਬਾਵਾ ਜੀ ਨੇ, ਉੱਥੇ ਹਰਬੰਸ ਸਿੰਘ ਦਿਓਲ ਨੇ, ਤੇ ਅਸੀਂ ਉਹ ਦਿਹਾੜਾ ਬਿੰਦਰ ਗਰੇਵਾਲ, ਮਤਲਬ ਸਾਰਿਆਂ ਨੇ ਮਿਲ ਕੇ ਇਹ ਦਿਹਾੜਾ ਮਨਾਇਆ।
ਜੀ। ਜੀ।
ਤੇ ਉੱਥੇ ਵੀ ਟੋਰਾਂਟੋ ਤੇ ਹੁਣ ਅਸੀਂ ਨਿਊ ਜਰਸੀ ਅੱਜ ਹੁਣ ਵੀ ਜਾ ਰਹੇ ਹਾਂ ਤੇ ਪਹਿਲਾਂ ਵੀ ਫਿਰ ਅਮਰੀਕਾ ਦੇ ਵਿੱਚ ਸ਼ੁਰੂਆਤ ਹੋਈ ਤੇ ਪਹਿਲਾਂ ਕਦੇ ਵੀ ਨਹੀਂ ਸੀ ਹੋਇਆ ਕਿ ਅਮਰੀਕਾ ਕੈਨੇਡਾ ਦੇ ਵਿੱਚ ਕਿਤੇ ਉਹ ਮਹਾਨ ਯੋਧੇ ਜਰਨੈਲ ਨੂੰ ਯਾਦ ਕੀਤਾ ਗਿਆ ਹੋਵੇ।
ਜੀ। ਜੀ।
ਇਹ ਸਾਡੀ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦਿਹਾੜੇ ਮਨਾਉਂਦੀ ਹੈ, ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰਸਟ ਹੈ। ਤੇ ਮੈਂ ਦੂਸਰਾ ਦੱਸਣਾ ਚਾਹੁੰਦਾ, ਇਹ ਜੋ ਬੁੱਕ ਹੈ ਇਹ ਅਸੀਂ ਫ੍ਰੀ ਦਿੰਨੇ ਆ, ਕੋਈ ਵੀ ਬੁੱਕ ਲੈ ਸਕਦਾ ਸਾਡੇ ਕੋਲੋਂ, ਕਿਉਂਕਿ ਇਹ ਬੁੱਕ ਇੱਕ ਗਿਆਨ ਪ੍ਰਦਾਨ ਕਰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਕੌਣ ਨੇ।
ਜੀ। ਓਕੇ। ਜੀ।
ਕਿਉਂਕਿ ਇਹ ਇੱਕ ਮੈਂ ਸਮਝਦਾ ਕਿ ਇੱਕ ਮੁੱਢਲੀ ਸਿੱਖਿਆ ਕਿ ਸਾਡੇ ਲੋਕਾਂ ਨੂੰ ਇਹ ਗਿਆਨ ਹੋਵੇ ਕਿ ਗੁਰੂ ਅਰਜਨ ਦੇਵ ਜੀ ਨੇ ਕਿੰਨਾ ਲੋਕਾਂ ਦੀ ਬਾਣੀ ਨੂੰ ਏਡਾ ਵੱਡਾ ਮਾਣ ਦਿੱਤਾ ਹੈ, ਕਿੰਨਾ ਭਗਤਾਂ ਦੀ ਬਾਣੀ ਨੂੰ ਤੇ ਉਹਨਾਂ ਭੱਟਾਂ ਦੀ ਬਾਣੀ ਨੂੰ, ਕਿ ਉਹਨਾਂ ਦੇ ਗੁਰੂ ਸਾਹਿਬ ਦੇ ਨਾਲ ਬਹੁਤ ਵੱਡੀ ਗੱਲ ਹੈ।
ਜੀ।
ਤੇ ਇਹ ਜਿਹੜੀ ਪੁਸਤਕ ਹੈ ਉਸ ਗਿਆਨ ਦੇ ਵਿੱਚ ਵਾਧਾ ਕਰਦੀ ਹੈ।
ਜੀ।
ਅਸੀਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਇਹ ਉਪਰਾਲਾ ਕਰਦੇ ਹਾਂ ਤੇ ਮੇਰਾ ਕੋਈ ਮੇਰੇ ਨਾਲ ਕੰਟੈਕਟ ਵੀ ਕਰਨਾ ਚਾਹੇ, ਮਿਲਣਾ ਚਾਹੇ, ਮੇਰਾ ਨੰਬਰ ਹੈ 9815909211, ਕ੍ਰਿਸ਼ਨ ਕੁਮਾਰ ਬਾਵਾ, ਤੇ ਕੋਈ ਵੀ ਮਿਲ ਸਕਦੇ ਨੇ।
ਜੀ ਜੀ ਜੀ। ਜੀ।
ਤੇ ਅਸੀਂ ਇਹ ਬੁੱਕ ਵੀ ਦੇਣ ਨੂੰ ਤਿਆਰ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਲੋਕ ਜੁੜਨ ਉਸ ਮਹਾਨ ਯੋਧੇ ਜਰਨੈਲ ਦੇ ਅਸੀਂ ਕਿਉਂਕਿ ਉਹਨਾਂ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਨੂੰ ਵੀ ਉਹਨਾਂ ਦੇ ਅਹਿਸਾਨਮੰਦ ਹੋਣਾ ਚਾਹੀਦਾ ਤੇ ਫਾਊਂਡੇਸ਼ਨ ਨਾਲ ਜੁੜਨ ਦੀ ਮੈਂ ਸਭ ਨੂੰ ਅਪੀਲ ਕਰਦਾ।
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ। ਤੇ ਸਰ, ਇਹ ਜਿਹੜੀ ਕਿਤਾਬ ਤੁਸੀਂ ਦੱਸ ਰਹੇ ਹੋ, ਇੱਥੇ ਕਿਵੇਂ ਖਰੀਦ ਸਕਦੇ ਨੇ ਲੋਕੀ?
ਇਹ ਕਿਤਾਬ ਅਸੀਂ ਸਾਡੇ ਪ੍ਰਧਾਨ ਕੋਲੋਂ ਮਿਲ ਸਕਦੀ ਹੈ, ਉਹ ਸਰੀ ਤੋਂ ਮਿਲ ਸਕਦੀ ਹੈ ਤੇ ਕੋਈ ਵੀ ਲੈ ਸਕਦੇ ਨੇ।
ਓਕੇ। ਹੂੰ। ਓਕੇ।
ਤੇ ਦੂਸਰੀ ਬੁੱਕ ਹੈ, ਹੁਣ ਵੀ ਅਸੀਂ ਗਿੱਲ ਸਾਹਿਬ ਜਿਹੜੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ ਉਹਨਾਂ ਨੂੰ ਦੇਖਿਆ, ਉਹਨਾਂ ਨੇ ਕਿਹਾ ਕਿ ਅਸੀਂ ਇਹ ਬੁੱਕ ਇੱਥੋਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਪਹੁੰਚਾਵਾਂਗੇ ਤਾਂ ਕਿ ਇੱਥੋਂ ਦੇ ਜਿਹੜੇ ਲੋਕ ਨੇ, ਮੈਂ ਸਮਝਦਾ ਉਹਨਾਂ ਲੋਕਾਂ ਨੂੰ ਪਤਾ ਲੱਗੇ ਜਿਹੜੇ ਇੰਗਲਿਸ਼ ਤੱਕ ਹੀ ਸੀਮਿਤ ਨੇ, ਕਿ ਉਹਨਾਂ ਨੂੰ ਉਹ ਬੁੱਕ ਦੇ ਬਾਰੇ ਤੇ ਸਾਡੇ ਗੌਰਵਮਈ ਇਤਿਹਾਸ ਬਾਰੇ ਪਤਾ ਲੱਗੇ।
ਜੀ। ਹੂੰ। ਕਿਆ ਬਾਤ। ਜੀ। ਹੂੰ ਹੂੰ। ਜੀ, ਬਿਲਕੁਲ ਜੀ। ਸਰ, ਬਹੁਤ ਵਧੀਆ ਜਾਣਕਾਰੀ ਤੁਸੀਂ ਸਾਂਝੀ ਕੀਤੀ ਹੈ ਤੇ ਮਲਕੀਤ ਦਾਖਾ ਜੀ, ਹੁਣ ਤੁਹਾਡੇ ਨਾਲ ਵੀ ਜ਼ਰੂਰ ਗੱਲਬਾਤ ਕਰਨੀ ਚਾਹਾਂਗੇ। ਤੇ ਤੁਸੀਂ ਵੀ ਬਰੈਂਪਟਨ ਜਿਵੇਂ ਪਹੁੰਚੇ ਹੋਏ ਹੋ, ਤਾਂ ਤੁਹਾਡਾ ਇੱਥੇ ਆਉਣ ਦਾ ਕੀ ਮਕਸਦ ਹੈ?
ਇੱਥੇ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲਣ ਵਾਸਤੇ ਆਏ ਹਾਂ ਔਰ ਸਾਡੇ ਲੁਧਿਆਣੇ ਜ਼ਿਲ੍ਹੇ ਚੋਂ, ਪੰਜਾਬ ਚੋਂ ਬਹੁਤ ਸਾਰੇ ਸਾਡੇ ਪੁਰਾਣੇ ਸਾਥੀ ਜਿਹੜੇ ਨੇ, ਅਸੀਂ ਇਕੱਠੇ ਪਾਰਟੀ 'ਚ ਵੀ ਕੰਮ ਕਰਦੇ ਰਹੇ ਹਾਂ, ਵੈਸੇ ਵੀ ਬਚਪਨ ਤੋਂ ਉਹਨਾਂ ਦੇ ਨਾਲ ਵਾਹ ਵਾਸਤਾ, ਉਹਨਾਂ ਨੂੰ ਮਿਲਣ ਵਾਸਤੇ ਇੱਥੇ ਆਉਂਦੇ ਹਾਂ ਔਰ ਇੱਥੇ ਆ ਕੇ ਬਹੁਤ ਵਧੀਆ ਲੱਗਦਾ।
ਜੀ। ਹੂੰ। ਹੂੰ। ਜੀ। ਜੀ। ਤੇ ਸਰ, ਤੁਸੀਂ ਇੰਨੇ ਸਾਲ ਉੱਥੇ ਜਿਵੇਂ ਪੰਜਾਬ 'ਚ ਨਾ ਪੋਲਿਟਿਕਸ ਦੇ ਵਿੱਚ ਰਹੇ ਹੋ, ਤਾਂ ਇਸ ਸਮੇਂ ਪੰਜਾਬ ਦੀ ਜੇਕਰ ਪੋਲਿਟਿਕਸ ਦੀ ਗੱਲ ਕੀਤੀ ਜਾਵੇ ਤਾਂ ਆਪ ਸਰਕਾਰ ਹੈ ਜਿਵੇਂ ਕਿ ਪੰਜਾਬ ਦੇ ਵਿੱਚ, ਤਾਂ ਉੱਥੇ ਕੀ ਸਥਿਤੀ ਹੈ, ਕੀ ਮੁੱਦੇ ਉੱਥੇ ਨੇ ਜਿਹੜੇ ਰੇਸ ਕੀਤੇ ਜਾ ਰਹੇ ਨੇ?
ਇਸ ਤਰ੍ਹਾਂ ਕਿ ਜਿਹੜੀ aam aadmi party ਦੀ ਸਰਕਾਰ ਲੋਕਾਂ ਨੇ ਬਣਾਈ ਸੀ 2022 ਦੇ ਵਿੱਚ, ਇਹ ਕੋਈ ਆਈਡੀਓਲੋਜੀਕਲੀ ਨਹੀਂ ਸੀ ਬਣਾਈ, ਕਿਉਂਕਿ congress ਤੇ akali dal ਭਾਜਪਾ ਤੋਂ ਲੋਕੀ ਥੋੜ੍ਹਾ ਜਿਹਾ ਨਿਰਾਸ਼ ਹੋ ਗਏ ਸੀ।
ਜੀ। ਹੂੰ। ਹੂੰ।
ਇਸ ਕਰਕੇ ਬਦਲਾਅ ਦੇ ਤੌਰ 'ਤੇ ਇਹਨਾਂ ਨੇ ਲੋਕਾਂ ਨਾਲ ਬੜੇ ਝੂਠੇ ਵਾਅਦੇ ਕੀਤੇ, ਲਾਰੇ ਲਾਏ, ਬੜੇ ਸਬਜ਼ ਬਾਗ ਦਿਖਾਏ ਔਰ ਲੋਕਾਂ ਨੇ ਜਜ਼ਬਾਤ 'ਚ ਆ ਕੇ ਇਹਨਾਂ ਨੂੰ ਵੋਟਾਂ ਪਾਤੀਆਂ ਔਰ ਇਹਨਾਂ ਦੀ ਸਰਕਾਰ ਬਣ ਗਈ।
ਜੀ। ਹੂੰ। ਹੂੰ। ਬਿਲਕੁਲ।
ਔਰ ਜਿਹੜੀ ਸਰਕਾਰ ਆ ਜਿਹੜੀ ਲੋਕਾਂ ਨੇ ਬਣਾਈ ਸੀ ਬੜੇ ਚਾਅ ਦੇ ਨਾਲ, ਅਤੇ ਉਹ ਆਪਣੇ ਵਾਅਦਿਆਂ ਨੂੰ ਪੂਰਾ ਨਹੀਂ ਕਰ ਸਕੀ ਔਰ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਦੇ ਉਹਦੇ ਉੱਪਰ ਪੂਰਾ ਖਰਾ ਨਹੀਂ ਉਤਰ ਸਕੀ।
ਹੂੰ। ਹੂੰ। ਜੀ।
ਇਸ ਕਰਕੇ ਇਸ ਸਮੇਂ ਪੰਜਾਬ ਦੇ ਲੋਕ ਬਹੁਤ ਨਿਰਾਸ਼ ਨੇ ਔਰ ਇਹ ਜੁਮਲੇਬਾਜ਼ ਲੋਕ ਇਕੱਠੇ ਹੋ ਗਏ ਔਰ ਇਹਨਾਂ ਦਾ ਕੋਈ ਤਜਰਬਾ ਨਹੀਂ, ਕੋਈ ਇਹਨਾਂ ਨੂੰ ਗਿਆਨ ਨਹੀਂ ਕਿਸੇ ਗੱਲ ਦਾ।
ਹੂੰ। ਹੂੰ। ਹੂੰ।
ਔਰ ਹੁਣ ਵੀ ਜੋ ਕੁਛ ਕਹਿੰਦੇ ਨੇ, ਪਹਿਲਾਂ ਜੋ ਕੀਤਾ ਉਹਨੂੰ ਭੁੱਲ ਜਾਂਦੇ ਨੇ, ਲੇਕਿਨ ਲੋਕ ਯਾਦ ਰੱਖਦੇ ਨੇ।
ਹੂੰ। ਜੀ। ਹੂੰ। ਹੂੰ। ਹੂੰ।
ਪਰ ਲੋਕ ਇਹ ਵੀ ਨਾਲ ਯਾਦ ਰੱਖਦੇ ਨੇ ਕਿ ਲੋਕ ਇਹ ਨਹੀਂ ਦੇਖਦੇ ਕੌਣ ਕਿੰਨਾ ਸਮਾਂ ਰਾਜ ਕਰ ਗਿਆ, ਲੋਕ ਇਹ ਦੇਖਦੇ ਨੇ ਸਾਡੇ ਲਈ ਕੌਣ ਕੀ ਕਰ ਗਿਆ।
ਹੂੰ।
ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੀਆਂ ਜਿਹੜੀਆਂ ਆਸਾਂ ਉਮੀਦਾਂ 'ਤੇ ਪਾਣੀ ਫਿਰ ਗਿਆ।
ਜੀ। ਹੂੰ।
ਇਸ ਕਰਕੇ ਲੋਕ ਬਹੁਤ ਜਲਦੀ 'ਚ ਮਤਲਬ ਚਾਹੁੰਦੇ ਨੇ ਕਿ ਵੀ ਕਦੋਂ ਚੋਣਾਂ ਹੋਣ ਅਤੇ ਕੋਈ ਆਪਣੀ ਸਰਕਾਰ ਬਣਾਈਏ।
ਹੂੰ। ਬਿਲਕੁਲ। ਬਿਲਕੁਲ, ਚੋਣਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਹਾਂ,
ਤੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੋਣਗੀਆਂ, ਉਹਦੇ ਵਿੱਚ congress ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਦੀ ਕੀ ਸਥਿਤੀ ਬਣੀ ਰਹੇਗੀ?
ਦੇਖੋ, congress ਪਾਰਟੀ ਜਿਹੜੀ ਪੰਜਾਬ ਦੇ ਵਿੱਚ congress ਪਾਰਟੀ ਦੀ ਸਥਿਤੀ ਜਿਹੜੀ ਬੜੀ ਮਜ਼ਬੂਤ ਆ ਔਰ ਲੋਕ ਸਭਾ ਦੇ ਵਿੱਚ 7 ਸੀਟਾਂ ਅਸੀਂ ਜਿੱਤੀਆਂ ਨੇ ਔਰ 8ਵੀਂ ਸੀਟ ਜਿਹੜੀ ਯੂਟੀ ਦੀ ਆ, ਉਹ ਵੀ ਸਾਡੇ ਕੋਲ ਆਈ ਹੈ।
ਹੂੰ। ਜੀ।
ਤੇ ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਚਾਹੁੰਦੇ ਨੇ ਕਿ ਜਿਹੜੀ congress ਪਾਰਟੀ ਦੀ ਸਰਕਾਰ ਹੁੰਦੀ ਆ, ਉਸ ਵੇਲੇ ਕੰਮਕਾਰ ਵੀ ਚੱਲਦੇ ਨੇ, ਲੋਕਾਂ ਦੀ ਜਾਨ ਮਾਲ ਦੀ ਰਾਖੀ ਵੀ ਕੀਤੀ ਜਾਂਦੀ ਹੈ, ਲੋਕ ਆਪਣੇ ਆਪ ਨੂੰ ਮਹਿਫੂਜ਼ ਮਹਿਸੂਸ ਕਰਦੇ ਨੇ ਔਰ congress ਦੇ ਰਾਜ ਦੇ ਵਿੱਚ ਲੋਕਾਂ ਨੂੰ ਨੌਕਰੀਆਂ ਵੀ ਮਿਲਦੀਆਂ ਨੇ, ਕਾਰੋਬਾਰਾਂ 'ਚ ਵੀ ਵਾਧਾ ਹੁੰਦਾ, ਇੰਡਸਟਰੀ ਵੀ ਪ੍ਰਫੁੱਲਤ ਹੁੰਦੀ ਆ ਔਰ ਜਿਹੜੇ ਕਲੋਨਾਈਜ਼ਰ ਨੇ ਜਾਂ ਜਿਵੇਂ ਹੋਰ ਉਹ ਸਾਰੇ ਲੋਕ ਜਿਹੜੇ ਨੇ ਤਰੱਕੀ ਕਰਦੇ ਆ, ਉਹਦੇ ਨਾਲ ਨਾਲ ਸਾਰੇ ਵਰਗਾਂ ਦੇ ਲੋਕ ਜਿਹੜੇ ਨੇ ਉਹ ਵੀ ਤਰੱਕੀ ਕਰਦੇ ਨੇ।
ਜੀ। ਬਿਲਕੁਲ। ਜੀ।
ਇਸ ਕਰਕੇ congress ਪਾਰਟੀ ਦੇ ਰਾਜ ਨੂੰ ਹਮੇਸ਼ਾ ਲੋਕ ਚੰਗਾ ਸਮਝਦੇ ਨੇ।
ਬਿਲਕੁਲ ਜੀ। ਤੇ ਇਹਨਾਂ ਲਈ ਬਾਬਾ ਜੀ, ਤੁਸੀਂ ਜਾਣ ਤੋਂ ਪਹਿਲਾਂ ਜਿੰਨਾ ਯੂਥ ਦੇਖ ਰਹੇ ਆ ਤੇ ਜਿਹੜੀ ਇੰਟਰਨੈਸ਼ਨਲ ਫਾਊਂਡੇਸ਼ਨ ਆ, ਤੁਸੀਂ ਸੰਸਥਾ ਬਾਰੇ ਦੱਸਿਆ, ਉਹਦੇ ਵਿੱਚ ਜੇਕਰ ਯੂਥ ਨੂੰ ਇਨਵੋਲਵ ਕਰਨਾ ਚਾਹੁੰਦੇ ਹੋ ਤਾਂ ਕੀ ਸੁਨੇਹਾ ਦੇਣਾ ਚਾਹੋਗੇ ਲਾਸਟ ਤੇ?
ਮੈਂ ਚਾਹੁੰਦਾ, ਕਿਉਂਕਿ ਬਿਲਕੁਲ ਬਹੁਤ ਵਧੀਆ ਗੱਲ ਕੀਤੀ, ਕਿਉਂ ਸਾਨੂੰ ਸਾਡੇ ਮਹਾਨ ਗੁਰੂਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਉਂਦੇ ਨੇ, ਕਿਉਂਕਿ ਸਾਡੀ ਸਵੇਰ ਤੋਂ ਦਿਨਚਰਿਆ ਕੀ ਹੈ, ਅਸੀਂ ਕਿਸ ਤਰ੍ਹਾਂ ਆਪਣਾ ਜੀਵਨ ਦੀ ਸ਼ੁਰੂਆਤ ਕਰਦੇ ਹਾਂ, ਕਿਉਂਕਿ ਅਗਰ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੇ ਅਸੀਂ ਜੀਵਨ ਗੁਜ਼ਾਰਾਂਗੇ, ਜੋ ਵੀ ਅਸੀਂ ਦਿਨ ਬਤੀਤ ਕਰਾਂਗੇ, ਤਾਂ ਮੈਂ ਸਮਝਦਾ ਹਾਂ ਇੱਕ ਬਹੁਤ ਅੱਛੇ ਰਸਤੇ ਤੇ ਚੱਲ ਰਹੇ ਹੋਵਾਂਗੇ।
ਜੀ। ਹੂੰ ਹੂੰ ਹੂੰ
ਇਹ ਬਹੁਤ ਲੋੜ ਹੈ ਅੱਜ ਦੇ ਯੂਥ ਨੂੰ।
ਹੂੰ
ਅੱਜ ਦੇ ਯੂਥ ਨੂੰ ਮੈਂ ਸਮਝਦਾ ਨਸ਼ਿਆਂ ਤੋਂ, ਹੋਰ ਬੁਰੀਆਂ ਅਲਾਮਤਾਂ ਤੋਂ ਬਚ ਕੇ, ਜੋ ਗੁਰੂ ਸਾਹਿਬ ਦੇ ਦਰਸਾਏ ਰਸਤੇ ਤੇ ਚੱਲ ਕੇ ਅਸੀਂ ਆਪਣਾ ਜੀਵਨ ਬਤੀਤ ਕਰੀਏ।
ਹੂੰ
ਦੇਖ ਰਹੇ ਹਾਂ ਬੜੇ ਸੈਂਕੜੇ ਨਹੀਂ ਹਜ਼ਾਰਾਂ ਸਟੂਡੈਂਟ ਇੱਥੇ ਆਏ ਨੇ, ਬੜੇ ਬੱਚਿਆਂ ਨੂੰ ਮਿਲੇ ਆ, ਬੜੀ ਸਖਤ ਮਿਹਨਤ ਵੀ ਕਰ ਰਹੇ ਨੇ।
ਜੀ। ਬਿਲਕੁਲ।
ਤੇ ਕਈ ਵਿਚਾਰੇ ਇਹ ਕਿਉਂਕਿ ਇੱਕਦਮ ਉੱਥੇ ਪੇਰੈਂਟਸ ਨਹੀਂ ਜਾਣਦੇ ਹੁੰਦੇ ਕਿ ਉੱਥੇ ਜਾਂਦਿਆਂ ਦੇ ਕੀ ਆ।
ਬਿਲਕੁਲ।
ਮੈਂ ਸਮਝਦਾ ਇੱਥੇ ਆਉਂਦਿਆਂ ਦੇ ਚਾਰ ਖਰਚੇ ਸ਼ੁਰੂ ਹੋ ਜਾਂਦੇ ਨੇ ਤੇ ਕਈ ਬੱਚੇ ਬੜੀ ਪ੍ਰੋਬਲਮ ਦੇ ਵਿੱਚ ਵੀ ਨੇ।
ਹੂੰ ਹੂੰ
ਤੇ ਮੈਂ ਇਹ ਵੀ ਕਹੂੰਗਾ ਕਿ ਉੱਥੇ ਵੀ ਪੇਰੈਂਟਸ ਨੂੰ ਬੱਚਿਆਂ ਨੂੰ ਸਾਰਾ ਅਧਿਐਨ ਕਰਕੇ ਅੱਛੇ ਤਰੀਕੇ ਨਾਲ ਫੇਰ ਹੀ ਇੱਧਰ ਆਉਣਾ ਚਾਹੀਦਾ ਉਹਨਾਂ ਨੂੰ।
ਬਿਲਕੁਲ ਜੀ। ਤੇ ਸਰ, ਤੁਸੀਂ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜਾ ਪੰਜਾਬ ਦੇ ਵਿੱਚ ਹੈ ਇਸ ਸਮੇਂ ਤੇ ਪੋਲਿਟਿਕਸ ਨੂੰ ਜੁਆਇਨ ਕਰਨਾ ਚਾਹੁੰਦਾ ਆ?
ਮੈਂ ਇਹ ਆਪਣਾ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਯੂਥ ਆ, ਉਹ ਸਾਡਾ ਆਉਣ ਵਾਲਾ ਦੇਸ਼ ਦਾ, ਸਾਡੇ ਸੂਬੇ ਦਾ ਭਵਿੱਖ ਹੈ।
ਹੂੰ ਹੂੰ
ਔਰ ਇੱਥੇ ਆ ਕੇ ਵੀ ਜਿਹੜੇ ਸਾਡੇ ਸਟੂਡੈਂਟ ਨੇ, ਬੜੇ ਸ਼ਾਈਨਿੰਗ ਸਟੂਡੈਂਟ ਨੇ, ਬੜੇ ਅੱਛੇ ਨੰਬਰ ਲੈ ਕੇ ਔਰ ਆਈਲੈਟਸ ਕਰਕੇ ਇੱਥੇ ਆਉਂਦੇ ਸੀਗੇ।
ਜੀ। ਹੂੰ
ਔਰ ਮੈਂ ਤੁਹਾਡੇ ਰਾਹੀਂ ਵੀ ਔਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਖਾਸ ਤੌਰ 'ਤੇ ਪੰਜਾਬੀ ਚੁਣੇ ਜਾਂਦੇ ਨੇ, ਫੈਡਰਲ ਗੌਰਮੈਂਟ ਦੇ ਵਿੱਚ ਮੰਤਰੀ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਪੰਜਾਬ ਦੇ ਵਿੱਚੋਂ, ਹਿੰਦੁਸਤਾਨ ਦੇ ਵਿੱਚੋਂ ਸਟੂਡੈਂਟ ਆਏ ਨੇ, ਉਹਨਾਂ ਵਾਸਤੇ, ਉਹਨਾਂ ਦੇ ਭਵਿੱਖ ਵਾਸਤੇ, ਉਹਨਾਂ ਦੇ ਕੈਰੀਅਰ ਵਾਸਤੇ ਕੁਛ ਸੋਚਿਆ ਜਾਵੇ ਤਾਂ ਕਿ ਉਹਨਾਂ ਨੂੰ ਮਤਲਬ ਇਹ ਲੱਗੇ ਕਿ ਸਾਡੀ ਜਿਹੜੀ ਲਾਈਫ ਆ ਉਹ ਸਟੇਬਲ ਆ ਔਰ ਅਸੀਂ ਇੱਥੇ ਪੜ੍ਹ ਕੇ, ਡਿਗਰੀਆਂ ਲੈ ਕੇ ਔਰ ਇੱਥੇ ਅਸੀਂ ਆਪਣਾ PR ਹੋ ਸਕੀਏ ਔਰ ਇੱਥੇ ਆਪਣੇ ਕੋਈ ਨੌਕਰੀਆਂ ਕਰ ਸਕੀਏ ਜਾਂ ਆਪਣੇ ਕਾਰੋਬਾਰ ਕਰ ਸਕੀਏ।
ਹੂੰ ਜੀ। ਹੂੰ ਹੂੰ ਜੀ। ਬਿਲਕੁਲ। ਹੂੰ ਹੂੰ ਹੂੰ
ਇਹ ਬੇਨਤੀ ਕਰਨਾ ਚਾਹੁੰਦਾ। ਔਰ ਪੰਜਾਬ ਦੇ ਯੂਥ ਨੂੰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦਾ ਜਿਹੜਾ ਯੂਥ ਆ, ਉਹਦੇ ਵਿੱਚ ਬੜੀ ਸਪਿਰਿਟ ਹੈ, ਮਿਸ਼ਨਰੀ ਸਪਿਰਿਟ ਹੈ।
ਜੀ।
ਔਰ ਉਹਨਾਂ ਨੇ ਇਹ ਆਪਣਾ ਮਨ ਬਣਾਇਆ ਹੋਇਆ ਕਿ ਜਿਹੜੇ ਪੋਲੀਟੀਸ਼ੀਅਨ ਨੇ ਉਹ ਸ਼ਾਇਦ ਬਹੁਤ ਜ਼ਿਆਦਾ ਕਰਪਸ਼ਨ ਕਰਦੇ ਨੇ, ਹੇਰਾਫੇਰੀਆਂ ਕਰਦੇ ਨੇ, ਠੱਗੀ ਠੋਰੀ ਕਰਦੇ ਨੇ।
ਜੀ।
ਔਰ ਮੈਂ ਸਮਝਦਾ ਕਿ ਉਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਣੀ ਜਿਹੜੀ 18 ਸਾਲ ਦੀ ਵੋਟ ਦਾ ਹੱਕ ਰਾਜੀਵ ਗਾਂਧੀ ਨੇ, congress ਪਾਰਟੀ ਦੇ ਪ੍ਰਧਾਨ ਮੰਤਰੀ ਨੇ ਦਿੱਤਾ ਸੀ, ਉਹਦਾ ਇਸਤੇਮਾਲ ਕਰਦੇ ਹੋਏ ਚੰਗੇ ਲੋਕਾਂ ਨੂੰ ਚੁਣਨ, ਚੰਗੇ ਸਰਕਾਰ ਬਣਾਉਣ, ਚੰਗੇ ਲੋਕਾਂ ਦੀ ਸਰਕਾਰ ਬਣੇ ਔਰ ਜਿਹੜਾ ਕਰਪਸ਼ਨ ਦਾ ਬੋਲਬਾਲਾ ਉਹ ਦੂਰ ਹੋਵੇ, ਤਾਂ ਕਿ ਅਸੀਂ ਸਾਫ਼ ਸੁਥਰਾ ਰਾਜ ਪ੍ਰਬੰਧ ਜਿਹੜਾ ਉਹ ਸਾਰੇ ਲੋਕਾਂ ਨੂੰ ਦੇ ਸਕੀਏ।
ਜੀ। ਜੀ। ਬਿਲਕੁਲ ਜੀ। ਬਿਲਕੁਲ।
ਯੂਥ ਨੂੰ ਇਹ ਰਲ ਕੇ ਸਾਡੇ ਨਾਲ ਸਹਿਯੋਗ ਕਰਨਾ ਚਾਹੀਦਾ, ਇਹੀ ਮੈਂ ਬੇਨਤੀ ਕਰਨਾ ਚਾਹੁੰਦਾ।
ਬਿਲਕੁਲ ਜੀ, ਬਹੁਤ ਸੋਹਣਾ ਸੁਨੇਹਾ ਦਿੱਤਾ ਤੇ ਨਾਲ ਹੀ ਅੱਜ ਦੀ ਇੰਟਰਵਿਊ ਦੇ ਵਿੱਚ ਇੰਨਾ ਹੀ ਸਮਾਂ, ਇਜਾਜ਼ਤ ਨਹੀਂ ਦੇ ਰਿਹਾ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ 'ਚ ਆਏ। Thank you.
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਮਲਕੀਤ ਸਿੰਘ ਦਾਖਾ ਜੀ ਤੇ ਕੇ ਕੇ ਬਾਵਾ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਸੋਹਣੇ ਆਪਣੇ ਵਿਚਾਰ ਤੁਹਾਡੇ ਸਾਰਿਆਂ ਦੇ ਨਾਲ ਸਾਂਝੇ ਕੀਤੇ ਗਏ ਨੇ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਫਿਲਹਾਲ ਅੱਜ ਦੇ ਇਸ ਇੰਟਰਵਿਊ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard Tv ਦੇ ਨਾਲ। ਇਜਾਜ਼ਤ, ਸਤਿ ਸ਼੍ਰੀ ਅਕਾਲ।